ਕਿ ਕਿਹੜਾ ਕਿਹੜਾ ਐਮਪੀ ਬਣ ਕੇ ਆਇਆ, ਕਿਹੜੇ ਕਿਹੜੇ ਐਮਪੀ ਨੇ ਆਪਣੇ ਸੂਬੇ ਲਈ, ਆਪਣੇ ਖੇਤਰ ਲਈ ਕੀ ਸਵਾਲ ਕੀਤੇ, ਕਾਹਦੀ ਲੜਾਈ ਲੜੀ। ਜਦੋਂ ਦੇ ਪੰਜਾਬ ਚ ਐਮਪੀ ਜਾਂਦੇ ਆ, ਮੈਂ ਪਿੱਛੇ ਮੈਨੂੰ ਜਾਣ ਦਾ ਮੌਕਾ ਮਿਲਿਆ, ਮੇਰੇ ਨਾਲ ਇੱਕ ਜਰਨਲਿਸਟ ਸੀਗਾ ਬੀਬੀਸੀ ਦੇ, ਤੋਂ ਮੈਨੂੰ ਉੱਥੇ ਲੈ ਗਏ ਜਿੱਥੇ ਪੰਜਾਬ ਦਾ ਸਾਢੇ ਸੱਤ ਸਾਲ ਐਮਪੀ ਰਿਹਾ ਹੋਵੇ, ਔਰ ਡਰੇਨ ਉਹਦਾ ਬੂਹੇ ਗਾੜੀਓ ਜਾਂਦੀ ਹੈ, ਦਫ਼ਤਰ ਵਾਲਾ ਗੰਦੇ ਨਾਲੇ ਤੇ ਘਰ ਵਾਲਾ ਗੰਦੇ ਨਾਲੇ ਤੇ, ਲੱਖ ਲਾਹਨਤ ਇਹੋ ਜਿਹੇ ਐਮਪੀ ਬਣਦੀ ਆ। ਬਣਿਆ ਹੀ ਦੋ ਸਾਲ ਮਿਨਿਸਟਰ ਰਿਹਾ, ਗਿਆਰਾਂ ਹਜ਼ਾਰ ਏਕੜ ਜ਼ਮੀਨ ਛੁਡਾ ਕੇ ਦਿੱਤੀ ਹੈ। ਕਰਦੇ ਕਰਦੇ ਕੰਮ ਨਹੀਂ ਕਰਦੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਪਾਉਂਦੇ। ਅੱਜ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀ ਯੂਨੀਵਰਸਿਟੀ ਹੋਣੀ ਇੰਡੀਆ ਦੀ, ਸਭ ਤੋਂ ਵੱਡਾ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਹੋਣਾ ਸੀ, ਜਿਹਦੀ ਲੜਾਈ ਹੁਣ ਮੈਂ ਲੜੂੰਗਾ। ਤਾਂ ਸਾਡਾ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਕਿੱਥੇ ਆ? ਦਿਓ ਸਾਨੂੰ। ਸਾਡਾ ਉਦਯੋਗ ਸਾਰਾ ਪਹਿਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਸਾਰਾ ਹੀ ਉਦਯੋਗ, ਸਾਰੀ ਇੰਡਸਟਰੀ ਕੋਈ ਹਿਮਾਚਲ ਚਲ ਗਈ, ਕੋਈ ਜੰਮੂ ਕਸ਼ਮੀਰ ਚਲ ਗਈ, ਕੋਈ ਯੂਪੀ ਚਲ ਗਈ, ਕੋਈ ਦਿੱਲੀ ਚ ਚਲ ਗਈ, ਜਮਨਾ ਨਗਰ ਚਲ ਗਈ। ਸਰ, ਸਾਨੂੰ ਇੰਡਸਟਰੀ ਚਾਹੀਦੀ ਆ, ਅਸੀਂ ਬਚ ਨਹੀਂ ਸਕਦੇ ਜੇ ਇੰਡਸਟਰੀ ਹੁੰਦੀ, ਜੇ ਇੱਥੇ ਨੌਕਰੀਆਂ ਹੁੰਦੀਆਂ, ਕੀ ਲੋੜ ਸੀ ਉੱਥੇ ਜਾ ਕੇ? ਮੈਂ ਖੁਦ ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ। ਸਭ ਤੋਂ ਪਹਿਲਾਂ ਇੰਡਸਟਰੀ ਲੈ ਕੇ ਆਉਣੀ, ਟ੍ਰੇਡ ਲੈ ਕੇ ਆਉਣਾ। ਆਹ ਬਾਰਡਰ ਬੰਦ ਹੈ। ਦੇਸ਼ ਦੀਆਂ ਯੋਜਨਾਵਾਂ ਬਣਾਉਂਦਾ, ਦੇਸ਼ ਦੇ ਕਾਨੂੰਨ ਬਣਦੇ ਆ, ਹਰ ਚੀਜ਼ ਬੰਦੇ ਕਰਦੇ ਆ। ਤੁਸੀਂ ਜਦੋਂ ਲੋਕ ਸਭਾ ਦੇਖਦੇ ਹੋ ਟੀਵੀ ਦੇ ਉੱਤੇ, ਜੇ ਦੇਖਦੇ ਤਾਂ ਤੁਸੀਂ ਦੇਖਿਆ ਕਰੋ ਕਿ ਕੇਰਲਾ ਵਾਲੇ, ਤਾਮਿਲਨਾਡੂ ਵਾਲੇ, ਆਂਧਰਾ ਵਾਲੇ, ਤੇਲੰਗਾਨਾ ਵਾਲੇ, ਉਹ ਆਪਣੇ ਸੂਬਿਆਂ ਲਈ ਕਿੱਦਾਂ ਲੜਾਈ ਲੜਦੇ ਆ। ਉਹ ਜਿੰਨਾ ਖੇਤਰਾਂ ਤੋਂ ਜੁੜ ਕੇ ਜਾਂਦੇ ਆ, ਉਹ ਉੱਥੇ ਕਿੱਦਾਂ ਲੜਾਈ ਲੜਦੇ ਆਪਣੇ ਸੂਬਿਆਂ ਦੇ। ਤੇ ਤੁਸੀਂ ਜਿਨ੍ਹਾਂ ਨੂੰ ਹੁਣ ਤੱਕ ਪਝੱਤਰ ਸਾਲ ਚੁਣ ਕੇ ਭੇਜਿਆ, ਇਹ ਪੰਜਾਬ ਲਈ ਲੜਦੇ ਆ, ਪੰਜਾਬ ਲਈ ਬੋਲਦੇ ਆ।
ਮੈਂ ਆਪ ਦਾ ਲੀਡਰ, ਇਹ ਚੀਜ਼ ਇੰਨੀ ਅਹਿਮੀਅਤ ਨਹੀਂ ਜਿੰਨੀ ਇਹ ਚੀਜ਼ ਅਹਿਮੀਅਤ ਹੈ ਕਿ ਮੈਂ ਪੰਜਾਬ ਦਾ ਪੁੱਤ ਹਾਂ ਤੇ ਮੈਂ ਪੰਜਾਬੀ ਹਾਂ ਤੇ ਮੈਂ ਪੰਜਾਬ ਲਈ ਉੱਥੇ ਲੜਨਾ ਹੈ। ਮੈਂ ਜਦੋਂ ਪਾਰਟੀ ਬਾਜੀ ਰੱਖ ਕੇ ਜਾਊਂਗਾ ਕਿ ਆਪ ਐਮਪੀ ਬੈਠੇ ਲੋਕ ਸਭਾ ਦੀ ਕੰਟੀਨ ਦੇ ਵਿੱਚ ਕਾਫੀ ਪੀਂਦੇ ਹੋਣ। ਇਹ ਤੁਹਾਡੇ ਪੰਜਾਬ ਦਾ ਹੋਇਆ ਹੁਣ ਤੱਕ ਕਦੀ? ਜਦੋਂ ਲੋਕ ਸਭਾ 'ਚ ਕਦੀ ਜਾਣ ਦਾ ਮੌਕਾ ਮਿਲੇ, ਮੇਰੀ ਗੱਲ ਧਿਆਨ ਨਾਲ ਸੁਣਿਓ, ਮੈਂ ਤੁਹਾਨੂੰ ਜਿਹੜੀ ਗੱਲ ਸਮਝਾਉ। ਤਲਵੰਡੀ ਸਾਹਿਬ, ਤੁਰ ਸਾਹਿਬ ਵੀ ਇੱਕ ਐਮਪੀ ਬਣੇ ਸੀਗੇ, ਬੜੇ ਬੜੇ ਬੰਦੇ, ਗਰਚਾ ਸਾਹਿਬ, ਕਈ ਬੰਦੇ ਵੱਡੇ ਜਿਹੜੇ ਮੈਂ ਪੜ੍ਹੇ ਸਾਰੇ। ਮੈਂ ਦੇਖਿਆ ਕਿਸੇ ਨੇ ਇੱਕ ਸਵਾਲ, ਕਿਸੇ ਨੇ ਦੋ ਸਵਾਲ, ਕਿਸੇ ਦੇ ਅੱਗੇ ਕਾਂਟਾ ਲੱਗਾ ਕਿ ਇੱਕ ਸਰਦਾਰ ਜਗਮੀਤ ਸਿੰਘ ਬਰਾੜ, ਦੂਜਾ ਭਗਵੰਤ ਸਿੰਘ ਮਾਨ, ਜਿਹੜਾ ਸਾਢੇ ਸੱਤ ਸਾਲ ਉੱਥੇ ਪੂਰੇ ਖਾਨੇ ਭਰੇ ਪਏ। ਆ ਵੀ ਸਵਾਲ ਚੁੱਕਿਆ ਜੀ, ਆ ਵੀ ਸਵਾਲ ਆਇਆ ਜੀ, ਆ ਵੀ ਸਵਾਲ ਆਇਆ। ਜਿਹੜੇ ਆਪਾਂ
ਜ਼ੋਰਦਾਰ। ਹੁਣ ਮੈਡਮ ਜੀ ਨੂੰ, ਭੈਣ ਜੀ ਜੀਵਨਜੋਤ ਕੌਰ ਜ਼ਿੰਦਾਬਾਦ, ਕੁਲਦੀਪ ਸਿੰਘ ਧਾਲੀਵਾਲ।
ਜੀ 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 ਸਰ ਸਰ ਮੀਟਿੰਗ ਬਹੁਤ ਵਧੀਆ ਹੋਈ। ਪੂਰਬੀ ਹਲਕੇ 'ਚ ਲੋਕ ਬਹੁਤ ਪਿਆਰ ਕਰਦੇ ਆ। ਅੱਜ ਸਵੇਰ ਦੇ ਅਸੀਂ ਪੂਰਬੀ ਹਲਕੇ ਸੀਗੇ, ਇਹ ਦਸਵੀਂ ਮੀਟਿੰਗ ਸੀਗੀ, ਇੱਕ ਹੋਰ ਮੀਟਿੰਗ ਹੈ ਗਿਆਰਵੀਂ। ਬਹੁਤ ਹੀ ਪਿਆਰ ਇਹਤਮਾਨ ਦਿੱਤਾ ਔਰ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਕਰਨ ਜਾ ਰਹੀ ਪੰਜਾਬ।
ਧੰਨਵਾਦ ਜੀ।
ਇਹ ਸਾਡੀ ਅੱਜ ਦਸਵੀਂ ਮੀਟਿੰਗ ਸੀਗੀ ਜੀ, ਤੇ ਮੈਂ ਦੱਸਣਾ ਚਾਹੁੰਦੀ ਕਿ ਧਾਰੀਵਾਲ ਸਾਹਿਬ ਦੀ ਅੱਜ ਇਹ ਸਾਡੇ ਹਲਕੇ ਦੇ ਵਿੱਚ ਤੀਹਵੀਂ ਮੀਟਿੰਗ ਸੀਗੀ। ਸੋ ਤੀਸਰੇ ਰਾਊਂਡ 'ਚੋਂ ਆਏ ਨੇ। ਹਰ ਰਾਊਂਡ ਦੇ ਵਿੱਚ ਦਸ ਮੀਟਿੰਗਸ ਉਹਨਾਂ ਦੀਆਂ ਹੁੰਦੀਆਂ ਨੇ। ਉਸ ਤੋਂ ਇਲਾਵਾ ਮੇਰੀਆਂ ਡੇਲੀ ਬੇਸਿਸ ਤੇ ਹਰ ਵਾਰਡ ਦੇ ਵਿੱਚ ਜਾ ਕੇ ਮੇਰੀਆਂ ਚਾਰ ਤੋਂ ਪੰਜ ਨੁੱਕੜ ਸਭਾਵਾਂ ਆਪਦੀਆਂ ਅਲੱਗ ਹੁੰਦੀਆਂ ਨੇ। ਸੋ ਮੇਰੇ ਖਿਆਲ ਸਾਡੀ ਗਿਣਤੀ ਜਿਹੜੀ ਨੁੱਕੜ ਸਭਾਵਾਂ ਦੀ, ਉਹ ਵੀ ਸੌ ਨੂੰ ਪਹੁੰਚ ਰਹੀ ਹੈ। ਸੋ ਲੋਕਾਂ ਦੇ ਵਿੱਚ ਜਾ ਰਹੇ ਹਾਂ ਕਿਉਂਕਿ ਜ਼ਿੰਮੇਵਾਰੀ ਸਮਝਦੇ ਹਾਂ ਆਪਣੀ। ਲੋਕ ਮੰਨਦੇ ਨੇ ਕਿ ਬਹੁਤ ਸਾਰਾ ਕੰਮ ਹੋਇਆ ਔਰ ਜਿਹੜੀਆਂ ਓਬਵੀਅਸਲੀ ਦੋ ਸਾਲ ਦਾ ਮਤਲਬ ਇਹ ਨਹੀਂ ਹੈ ਕਿ ਕੰਮ ਸਾਰੇ ਹੋ ਗਏ ਤੇ ਕੋਈ ਪ੍ਰੋਬਲਮ ਹੀ ਨਹੀਂ ਆਏਗੀ। ਇਹ ਤਾਂ ਰਾਊਂਡ ਦ ਕਲੌਕ ਹੈ ਕਿ ਇੱਕ ਸੋਲਵ ਹੋ ਗਿਆ, ਦੂਜੀ ਆ ਗਈ, ਦੂਜਾ ਹੋ ਗਿਆ, ਤੀਜੀ ਆ ਗਈ। ਸੋ ਬਸ ਲੋਕਾਂ ਦੇ ਵਿੱਚ ਜਾ ਰਹੇ ਹਾਂ। ਪਹਿਲੀ ਗੱਲ ਤੇ ਜਿਹੜੀ ਖਾਸ ਗੱਲ ਹੈ ਕਿ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਕੋਈ ਕੈਂਡੀਡੇਟ ਜਾਂ ਕਿਸੇ ਪਾਰਟੀ ਨੇ ਆਪਣੀ ਦੋ ਸਾਲ ਦੀ ਕਾਰਗੁਜ਼ਾਰੀ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਰਿਪੋਰਟ ਕਾਰਡ ਪੇਸ਼ ਕਰਕੇ ਤਾਂ ਫਿਰ ਵੋਟ ਮੰਗੀ ਹੈ, ਜਿਹੜਾ ਅੱਗੇ ਪੰਜਾਬ 'ਚ ਕਦੇ ਵੀ ਨਹੀਂ ਹੋਇਆ।
ਜਿਹੜੇ ਇਲਾਕੇ ਦੇ ਜਿਹੜੀ ਮੁਸ਼ਕਲ ਆ, ਜਿਹੜੀ ਕੋਈ ਅਹ ਜਿਹੜੀ ਦੱਸੀ ਤੁਹਾਨੂੰ ਲਾਈਟ ਦੀ, ਇਹ ਕਦੋਂ ਤੱਕ ਵੈਸੇ
ਕੋਡ ਲੱਗਾ ਭਾਜੀ, ਕੋਡ ਤੋਂ ਬਾਅਦ ਹੀ ਖਤਮ ਹੋਣਾ ਹੈ ਤੇ ਇਹ ਤਾਂ ਅੰਡਰ ਤੁਸੀਂ ਸਵਾਲ ਹੀ ਮੈਨੂੰ ਇੱਦਾਂ ਪੁੱਛ।
ਤੇ ਉਹ ਜਿਹੜਾ ਅ, ਨ- ਨਸ਼ੇ ਦਾ ਬੜਾ ਚੱਲਣ ਡਿਆ ਜੇ ਤੇ ਲੋਕੀ ਘਰ ਵਿੱਚ ਵੀ ਮਹਿਸੂਸ ਨਹੀਂ ਹੈਗੇ। ਕੱਲ ਇੱਕ ਲੜਕੀ ਦਾ ਜਿਹੜਾ ਕਤਲ ਸੁਲਤਾਨਵਿੰਡ ਹੋਇਆ ਕੀਤਾ।
ਦੇਖੋ, ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਸਰਕਾਰ ਇਹ ਸਾਰੇ ਦੇ ਪ੍ਰਤੀ ਜਿੰਨੀ ਸੰਜੀਦਾ ਹੈ, ਸ਼ਾਇਦ ਪਹਿਲਾਂ ਕਦੇ ਹੀ ਕੋਈ ਸਰਕਾਰ ਰਹੀ ਹੋਏ। ਹਰ ਇੱਕ ਚੀਜ਼ ਦੇ ਉੱਤੇ ਸਾਡੀ ਨਜ਼ਰ ਹੈ। ਜੇ ਮੈਂ ਪ੍ਰੋਬਲਮ ਕੀ ਹੈ, ਸਾਡੀ ਸਰਕਾਰ ਦੇ ਵੇਲੇ ਇਹੋ ਜਿਹੀਆਂ ਚੀਜ਼ਾਂ ਨੂੰ ਹਾਈਲਾਈਟ ਬਹੁਤ ਕੀਤਾ ਜਾ ਰਿਹਾ। ਜੇ ਮੈਂ ਤੁਹਾਨੂੰ ਫਿਗਰਸ ਦੇਖ ਕੇ ਦੱਸ ਦਿੰਦੀ ਹਾਂ ਜਾਂ ਪਰਸੈਂਟੇਜ ਦੇਖ ਕੇ ਦੱਸਦੀ ਹਾਂ, ਤਾਂ ਫਿਗਰਸ ਦੇ ਵਿੱਚ ਕੋਈ ਵਾਧਾ ਨਹੀਂ ਹੈ। ਜੇ ਅਸੀਂ ਦੇਖੀਏ ਕਿ ਕ੍ਰਾਈਮ ਕਿੰਨਾ ਵਧਿਆ ਵੀਹ ਸੌ ਬਾਈ ਤੋਂ ਪਹਿਲਾਂ ਔਰ ਵੀਹ ਸੌ ਬਾਈ ਤੋਂ ਬਾਅਦ, ਤਾਂ ਉਹ ਫਿਗਰ ਆਲਮੋਸਟ ਉੱਥੇ ਹੀ ਹੈ, ਇੱਕ ਪੁਆਇੰਟ ਘੱਟ ਹੀ ਹੋਏਗੀ, ਵੱਧ ਨਹੀਂ ਹੈ। ਪਰ ਕਹਿਣ ਦਾ ਭਾਵ ਇਹ ਹੈ ਕਿ ਸਿਰਫ ਲੋਕਾਂ ਦਾ ਧਿਆਨ ਇੱਕ ਭਟਕਾਉਣ ਦੇ ਕਰਕੇ ਨਾ ਜੋ ਨੈਗੇਟਿਵ ਤੋਂ ਨੈਗੇਟਿਵ ਹੈ ਉਹਨੂੰ ਹਾਈਲਾਈਟ ਕੀਤਾ ਜਾਂਦਾ ਹੈ। ਜੇ ਤੁਸੀਂ ਡਰੱਗਸ ਦੀ ਗੱਲ ਕੀਤੀ ਤਾਂ ਮੈਂ ਇੱਥੇ ਇਹ ਵੀ ਦੱਸ ਦਿੰਦੀ ਕਿ ਸਾਡੀ ਸਰਕਾਰ ਦੇ ਵੇਲੇ ਜਿੰਨੀ ਰਿਕਵਰੀ ਹੋ ਗਈ ਹੈ, ਕਦੇ ਰਿਕਵਰੀ ਨਹੀਂ ਸੀ ਹੋਈ। ਜਿੰਨੀ ਇਹਨਾਂ ਨੇ ਉਹ ਇਹਨਾਂ ਦਾ ਇੱਕ ਉਹ ਡਰੱਗ ਟਾਸਕ ਫੋਰਸ ਬਣਾਈ ਗਈ ਹੈ, ਜਿੰਨੇ ਮੇਰੇ ਖਿਆਲ ਰੇਡਸ ਪੁਲਿਸ ਇਸ ਵੇਲੇ ਕਰ ਰਹੀ ਹੈ, ਕਦੇ ਪੁਲਿਸ ਨੇ ਕੀਤੇ ਨਹੀਂ ਸੀਗੇ। ਬੰਦੇ ਅਸੀਂ ਵੀ ਪਕੜ ਰਹੇ ਹਾਂ, ਮੇਰੇ ਕੋਲ ਵੀ ਕੋਈ ਕੇਸਿਸ ਆ ਜਾਂਦੇ ਆ, ਅਸੀਂ ਪਕੜ ਕੇ ਜਾ ਕੇ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਛੱਡ ਕੇ ਆਈਦਾ। ਉੱਥੇ ਸਾਨੂੰ ਜਿਹੜੀ ਦਿੱਕਤ ਆਉਂਦੀ ਹੈ, ਘਰ ਦੇ ਵੀ ਉਹਨੂੰ ਅਬੈਂਡਨ ਕਰ ਦਿੰਦੇ ਆ। ਉੱਥੇ ਜ਼ਰੂਰੀ ਹੁੰਦਾ ਕਿ ਘਰ ਦਾ ਇੱਕ ਬੰਦਾ ਨਾਲ ਉੱਥੇ ਡਿਊਟੀ ਦੇ, ਉੱਥੇ ਘਰ ਦੇ ਮਨਾ ਕਰ ਜਾਂਦੇ ਕਿ ਅਸੀਂ ਨਾਲ ਡਿਊਟੀ ਨਹੀਂ ਦੇ ਸਕਦੇ ਹਾਂ। ਇਹ ਇੱਕ ਇਹੋ ਜਿਹੀ ਪ੍ਰੋਬਲਮ ਹੈ, ਇਕੱਲੀ ਸਰਕਾਰ ਦਾ ਕੰਮ ਨਹੀਂ, ਇਹਦੇ 'ਚ ਸਮਾਜ ਨੂੰ ਵੀ ਅੱਗੇ ਆਉਣਾ ਪਏਗਾ, ਇਹਦੇ 'ਚ ਪਰਿਵਾਰਾਂ ਨੂੰ ਵੀ ਨਾਲ ਆਉਣਾ ਪਏਗਾ, ਫਿਰ ਇਹਦਾ ਕੋਈ ਹੱਲ ਨਿਕਲੇਗਾ। ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਬਾਖੂਬੀ ਪੂਰੀ ਤਰ੍ਹਾਂ ਨਿਭਾ ਰਹੀ ਹੈ, ਸੰਜੀਦਾ ਹੈ। ਪਰ ਇਹ ਮੇਰੀ ਸਾਰਿਆਂ ਨੂੰ ਤੁਹਾਡੇ ਰਾਹੀਂ ਇੱਕ ਬੇਨਤੀ ਹੈ ਕਿ ਇਹਦੇ ਲਈ ਸਾਰਿਆਂ ਨੂੰ ਅੱਗੇ ਆਉਣਾ ਪਏਗਾ।
ਲੋਕਾਂ ਵੱਲੋਂ ਕਿ- ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਸਾਨੂੰ ਲੋਕਾਂ ਵੱਲੋਂ ਬਹੁਤ ਅੱਛਾ ਸਹਿਯੋਗ ਮਿਲਦਾ ਪਿਆ। ਜੇ ਮੈਂ ਦਸ ਕੰਮ ਗਿਣਾ ਕੇ ਜਿਹੜੇ ਮੇਰੇ ਧਿਆਨ 'ਚ ਹੁੰਦੇ ਆ ਤਾਂ ਮੈਂ ਵਾਪਸ ਜਾਣ ਲੱਗਦੀ ਹਾਂ, ਅਤੇ ਜਿਹੜੇ ਲੋਕ ਨੇ ਉਹ ਮੈਨੂੰ ਗਿਣਾ ਗਿਣਾ ਕੇ ਦੱਸਦੇ ਕਿ ਮੈਡਮ, ਚਾਲੀ ਪੰਤਾਲੀ ਸਾਲ ਪਹਿਲਾਂ ਸਾਡੀ ਇੱਕ ਜੰਝ ਘਰ ਦੀ ਡਿਮਾਂਡ ਸੀ ਜਿਹੜੀ ਤੁਸੀਂ ਦੋ ਸਾਲ 'ਚ ਪੂਰੀ ਕਰਤੀ। ਮੈਮ, ਤੀਹ ਸਾਲ ਤੋਂ ਇਹ ਸੜਕ ਨਹੀਂ ਸੀ ਬਣੀ ਜਿਹੜੀ ਸਾ ਤੁਹਾਡੀ ਸਰਕਾਰ ਨੇ ਦੋ ਸਾਲ 'ਚ ਬਣਾਤੀ। ਫੋਕਲ ਪੁਆਇੰਟ ਵਾਲੇ ਕਹਿੰਦੇ ਪੈਂਤੀ ਸਾਲਾਂ ਤੋਂ ਸਾਡੀ ਕਿਸੇ ਨੇ ਸਾਰ ਨਹੀਂ ਸੀ ਲਈ, ਤੁਸੀਂ ਸਾਰੇ ਕੰਮ ਕਰਾਤੇ। ਸੋ ਇਹੋ ਜਿਹਾ ਲੋਕਾਂ ਤੋਂ ਰਿਸਪੌਂਸ ਮਿਲ ਰਿਹਾ ਸਾਨੂੰ।
Thank ਤੇ ਅੱਜ ਜਿਹੜੇ ਧਾਲੀਵਾਲ ਸਾਹਿਬ ਆਏ ਆ, ਕੀ ਕਹਿਣਾ ਚਾਹੁੰਦੇ, ਕਿਹੜੀ ਜਗ੍ਹਾ ਆਏ, ਕਿਹੜੀ ਜਗ੍ਹਾ ਮੀਟਿੰਗ?
ਮੇਰਾ ਨਾਮ ਸੁਰਜੀਤ ਸਿੰਘ ਬੁੱਟਰ ਆ। ਮੈਂ ਇਹ ਆਰਗੇਨਾਈਜ਼ ਕਰਾਈ ਅੱਜ ਦੀ ਮੀਟਿੰਗ ਤੇ ਧਾਰੀਵਾਲ ਸਾਹਿਬ ਕੈਬਨਿਟ ਮੰਤਰੀ ਪੰਜਾਬ ਤੇ ਸਾਡੇ ਬਹੁਤ ਹੀ ਪੜ੍ਹੇ ਲਿਖੇ ਐਮ ਐਲ ਏ ਸਾਹਿਬ ਤੇ ਹਰਮਨ ਪਿਆਰੇ ਨੇਤਾ ਜੀਵਨ ਜੋਤ ਜੀ ਸਪੈਸ਼ਲੀ ਇੱਥੇ ਪਹੁੰਚੇ ਆ ਤੇ ਲੋਕਾਂ ਨੂੰ ਐਡਰੈਸ ਕੀਤਾ ਤੇ ਅਸੀਂ ਆਸ ਕਰਦੇ ਹਾਂ ਵੀ ਅਸੀਂ ਧਾਰੀਵਾਲ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਐਮ ਪੀ ਬਣਾ ਕੇ ਦਿੱਲੀ ਭੇਜਾਂਗੇ।
ਕੀ ਲੋਕਾਂ ਵੱਲੋਂ ਕਿ- ਕਿਹੋ ਜਿਹਾ ਸਹਿਯੋਗ ਮਿਲ ਰਿਹਾ?
ਬਹੁਤ ਪਬਲਿਕ ਵੱਲੋਂ ਸਹਿਯੋਗ ਮਿਲ ਗਿਆ। ਇਹ ਉਹਨਾਂ ਸਾਡੇ ਬਹੁਤ ਹੀ ਜ਼ਿਆਦਾ ਜੁਝਾਰੂ ਵਰਕਰ ਆ, ਇੱਥੇ ਹੁੰਮ ਹੁਮਾ ਕੇ ਪਹੁੰਚੇ ਆ।
ਠੀਕ ਆ, ਥੋੜ੍ਹਾ ਜਿਹਾ ਲੇਟ ਹੋ ਗਏ, ਬਟ ਕੋਈ ਗੱਲ ਨਹੀਂ, ਫਿਰ ਵੀ ਕਾਫੀ ਲੋਕਾਂ 'ਚ ਉਤਸ਼ਾਹ ਵਾ ਤੇ ਕਾਫੀ ਵੋਟ ਪੋਲ ਕਰ ਦੇਣਗੇ।
ਐਮ ਐਮਪੀ ਦੇ ਇਲੈਕਸ਼ਨ ਆ ਤੇ ਕਿਸ ਤਰ੍ਹਾਂ ਵੇਖਦੇ ਜੇ ਤੁਸੀਂ ਅ, ਆਪ ਪਾਰਟੀ ਨੂੰ?
ਆਮ ਪਾਰਟੀ ਨੰਬਰ ਵਨ ਤੇ ਜਾ ਰਹੀ ਹੈ ਜੀ। ਇੱਕ ਕੋਈ ਮਤਲਬ ਸਾਰੇ ਕੰਮ ਕੀਤੇ, ਬਿਜਲੀ ਫ੍ਰੀ ਕਰਤੀ ਆ, ਸਿਹਤ ਤੇ ਸਿੱਖਿਆ ਵਾਸਤੇ ਬਹੁਤ ਪਹਿਲ ਦੇ ਰਹੀ ਹੈ। ਕੰਮ ਹੀ ਬਹੁਤ ਜ਼ਿਆਦਾ ਜਗੜਾਉਣ ਲੱਗੀ ਹੈ ਤਾਂ ਘੰਟਾ ਲੱਗ ਜਾਂਦਾ, ਤੇ ਇਹਨਾਂ ਦੀ ਤਾਂ ਕੋਈ ਰੀਸ ਹੀ ਨਹੀਂ। ਬਾਕੀ ਤਾਂ ਪਾਰਟੀਆਂ ਐਵੇਂ ਆਪਸ ਵਿੱਚ ਹੀ ਲੜਦੀਆਂ ਰਹੀਆਂ।
ਕੀ ਇਲਾਕਾ ਵਾਸੀਆਂ ਨੂੰ ਮੈਸੇਜ?
ਹਾਂਜੀ,
ਕੀ ਸ਼ਹਿਰ ਵਾਸੀਆਂ ਨੂੰ ਮੈਸੇਜ?
ਮੈਂ ਹੀ ਤਾਂ ਕਹਿੰਦੇ ਆ ਵੀ ਇਲੈਕਸ਼ਨ ਵਾਲੇ ਦਿਨ ਸੱਤ ਤੋਂ ਲੈ ਕੇ ਦਸ ਵਜੇ ਤੱਕ ਹੁੰਮ ਹੁਮਾ ਕੇ ਪਹਿਲੀਆਂ ਵੋਟਾਂ ਪੋਲ ਕਰੋ ਆਮ ਆਦਮੀ ਪਾਰਟੀ।